ਮੈਂ ਸੁਨੀਲ ਜੱਸਲ ਔਰ ਮੇਰਾ ਸਾਰਾ ਕਲੱਬ, ਅਸੀਂ ਇਹ ਕਸਮ ਖਾਂਦੇ ਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪਾਰਸ਼ੈਲਿਟੀ ਨਹੀਂ ਹੋਏਗੀ ਔਰ ਜੱਜਸ ਦਾ ਡਿਸੀਜਨ ਮੰਨਿਆ ਜਾਏਗਾ।
ਜੀ।
ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਕੁ ਰੌਣਕ ਲੱਗੀ ਹੋਈ ਹੈ। ਕੋਈ ਪਾਰਸ਼ੈਲਿਟੀ ਨਹੀਂ ਹੋਊਗੀ, ਕੋਈ ਕੋਈ ਅਨਫੇਅਰ ਨਹੀਂ ਹੋਊਗਾ ਕਿਸੇ ਨਾਲ, ਸਭ ਫੇਅਰ ਹੈ ਉਰੇ।
ਠੀਕ ਹੈ ਜੀ। ਬਿਲਕੁਲ।
ਉਹ ਆਪਾਂ ਹੋਰ ਵੀ ਡੌਗ ਸ਼ੋਆਂ ਤੇ ਜਾਂਦੇ ਹਾਂ, ਉੱਥੇ ਇੱਕ ਸਾਡੇ ਪ੍ਰਧਾਨ ਜੀ ਨੇ ਅੱਜ ਸਪੈਸ਼ਲ ਆਪਣੇ ਗਰੁੱਪ ਮੈਂਬਰਾਂ ਨੂੰ ਕਿਹਾ ਕਿ ਬਈ ਸਾਰਿਆਂ ਦਾ ਖਾਣਾ ਪਾਣੀ ਆ ਜੋ ਵੀ ਹੈ, ਉਹ ਆਪਣੇ ਸ਼ੋਅ ਦੇ ਵਿੱਚ ਹੋਏਗਾ।
ਮਤਲਬ ਹਾਂਜੀ। ਹੂੰ
ਤੁਸੀਂ ਵੀ ਦੇਖਿਆ ਹੋਣਾ, ਕੋਈ ਪਰਚੀ ਨਹੀਂ ਚੱਲੀ, ਕੋਈ ਕਿਸੇ ਤੇ ਪ੍ਰੈਸ਼ਰ ਨਹੀਂ ਪਿਆ, ਖੁੱਲਾ ਲੰਗਰ ਚੱਲਿਆ।
ਬਿਲਕੁਲ। ਬਿਲਕੁਲ। ਲੰਗਰ ਚੱਲਿਆ। ਹਾਂਜੀ
ਕਿੱਥੇ?
ਹਾਂਜੀ, ਸਵਾਗਤ ਅੱਜ ਦੀ ਵੀਡੀਓ ਦੇ ਵਿੱਚ RTV NEELOWAL ਤੇ ਸਭ ਦਾ ਸਵਾਗਤ ਆ ਤੁਹਾਡਾ। ਅੱਜ ਅਸੀਂ ਖੜੇ ਹਾਂ ਨਵਾਂ ਸ਼ਹਿਰ ਦੇ ਵਿੱਚ, ਜਿੱਥੇ ਡੌਗ ਸ਼ੋਅ ਹੋ ਰਿਹਾ। ਹਰ ਸਾਲ ਇੱਥੇ ਡੌਗ ਸ਼ੋਅ ਹੁੰਦਾ ਐਸਜੇ ਕੈਨਾਈਨ ਵੈਲਫੇਅਰ ਕਲੱਬ ਦੇ ਵੱਲੋਂ। ਉਹਨਾਂ ਦੀ ਸਮੁੱਚੀ ਟੀਮ ਅੱਜ ਇੱਥੇ ਪਹੁੰਚੀ ਹੋਈ ਹੈ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਸ਼ੋਅ ਦੀਆਂ ਅੱਜ ਕੱਲ੍ਹ ਹੁਣ ਕੀ ਗਤੀਵਿਧੀਆਂ ਹੋ ਰਹੀਆਂ ਨੇ। ਇਸ ਟਾਈਮ ਸ਼ੋਅ ਚੱਲ ਰਿਹਾ ਪੂਰੇ ਜ਼ੋਰ ਦੇ ਉੱਤੇ। ਬਹੁਤ ਸਾਰੇ ਜਿਹੜੇ ਡੌਗ ਲਵਰ ਇੱਥੇ ਪਹੁੰਚੇ ਹੋਏ ਨੇ, ਬਰੀਡਰ ਪਹੁੰਚੇ ਹੋਏ ਨੇ ਤੇ ਜਿਹੜੇ ਕੋਈ ਪੱਪੀ ਮਾਰਕੀਟ ਵੀ ਇੱਥੇ ਕਿਤੇ ਲੱਗੀ ਹੋਈ ਹੈ ਹਨਾ। ਮੁੱਲ ਲੋਕਾਂ ਦੇ ਵਿੱਚ ਇੱਥੋਂ ਦੇ ਪਿੰਡ ਵਾਲਿਆਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਬਹੁਤ ਵਧੀਆ ਜ਼ੋਰ ਹੈ। ਪ੍ਰਧਾਨ ਜੀ ਖੜੇ ਨੇ ਐਸਜੇ ਕੈਨਾਈਨ ਵੈਲਫੇਅਰ ਕਲੱਬ ਦੇ ਸੁਨੀਲ ਜੱਸਲ ਜੀ ਤੇ ਉਹਨਾਂ ਦੀ ਪੂਰੀ ਟੀਮ ਆ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਪਹਿਲਾਂ ਤਾਂ ਬਾਕੀ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਤੁਸੀਂ। ਹਰ ਸਾਲ ਜਿਹੜਾ ਡੌਗ ਸ਼ੋਅ ਹੁੰਦਾ ਹੈ, ਬਹੁਤ ਵਧੀਆ ਅਹ, ਤੁਹਾਡੇ ਸਿਰ ਸਿਹਰਾ ਜਾਂਦਾ ਪੂਰੀ ਟੀਮ ਦੇ।
Thank you ਜੀ। ਧੰਨਵਾਦ ਜੀ।
ਠੀਕ ਹੈ ਜੀ,
ਤੇ ਇਹਦੇ 'ਚ ਮੈਂ ਪਿਛਲੀ ਵਾਰੀ ਵੀ ਆਇਆ ਸੀਗਾ, ਬਹੁਤ ਵਧੀਆ ਮੰਨ ਲਓ ਲੱਗਿਆ ਤੁਹਾਡਾ ਸ਼ੋਅ ਸ਼ੋਅ ਦੇਖ ਕੇ ਹਨਾ, ਵੀ ਹਰ ਸ਼ੋਅ ਤੇ ਆਪਾਂ ਜਾਂਦੇ ਹੀ ਰਹਿੰਦੇ ਆਂਗੇ।
ਜੀ ਜੀ
ਤਕਰੀਬਨ ਇੱਥੇ ਆ ਕੇ ਸਾਨੂੰ ਵੀ ਖੁਸ਼ੀ ਜਿਹੀ ਹੁੰਦੀ ਹੈ, ਜਿਵੇਂ ਐਂ ਲੱਗਦਾ ਵੀ ਸਾਡਾ ਸ਼ੋਅ ਹੁੰਦਾ ਇਹ।
ਸਹੀ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਕੀ ਰਿਪੋਰਟ ਦੇ ਰਹੇ ਹੋ ਸ਼ੋਅ ਦੀ ਤੁਸੀਂ?
ਦੇਖੋ ਜੀ, ਸ਼ੋਅ ਨੇ ਅੱਜ ਰਿਕਾਰਡ ਤੋੜ ਦਿੱਤੇ ਆ।
ਜੀ।
ਐਂਟਰੀਆਂ ਸ਼ੋਅ ਹੋਏ ਆ, ਪਹਿਲਾਂ ਲੋਕ ਕਹਿੰਦੇ ਸੀ ਵੀ ਇਸ ਵਾਰ ਕਰੇਜ ਖਤਮ ਹੋ ਗਿਆ ਆ ਕਿ ਐਂਟਰੀਆਂ ਬਹੁਤ ਘੱਟ ਲੋਕਾਂ ਨੂੰ ਆਈਆਂ, ਔਰ ਸਾਡੀ ਜਿਹੜੀ ਐਂਟਰੀ ਆ ਉਹ ਦੋ ਸੌ ਪਾਰ ਕਰ ਗਈ ਆ।
ਹੂੰ ਹਾਂਜੀ। ਹਾਂਜੀ, ਤੇ ਕਿੱਥੋਂ ਕਿੱਥੋਂ ਦੇ ਮੰਨ ਲਓ ਆਪਣੇ ਕੋਲੇ ਜਿਹੜੇ ਆ ਗਏ?
ਸਾਡੇ ਕੋਲ ਜੀ ਰਾਜਸਥਾਨ, ਯੂਪੀ ਤੱਕ ਲੋਕ ਆਏ ਆ।
ਹਾਂਜੀ, ਇੱਕ ਮਿੰਟ। ਹਾਂਜੀ।
ਹਿਮਾਚਲ, ਰਾਜਸਥਾਨ, ਯੂਪੀ ਸਾਰੇ ਪਾਸੋਂ ਆਏ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਹੁਣ ਦੀ ਕੀ ਰਿਪੋਰਟ ਆ ਤਾਜੀ, ਕਿੱਦਾਂ ਚੱਲ ਰਿਹਾ?
ਦੇਖੋ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਕਿਸੇ ਵੀ ਡੌਗ ਸ਼ੋਅ ਦੇ ਵਿੱਚ ਨਾ ਡੋਗੋ ਅਰਜਨਟੀਨੋ ਔਰ ਇੰਗਲਿਸ਼ ਪੈਂਟਰ ਬਹੁਤ ਘੱਟ ਦੇਖੇ ਜਾਂਦੇ ਆ।
ਹੂੰ ਅੱਜ ਵੱਡੀ ਗਿਣਤੀ ਚ ਨੇ ਇੱਥੇ।
ਅੱਜ ਵੱਡੀ ਗਿਣਤੀ ਦੇ ਵਿੱਚ ਹੈ, ਕਿਉਂਕਿ ਮੈਂ ਖੁਦ ਯਾਨੀ ਕਿ ਡੋਗੋ ਅਰਜਨਟੀਨੋ ਔਰ can ਕੋਰਸੋ ਵਗੈਰਾ ਰੱਖੇ ਹੋਏ ਨੇ।
ਠੀਕ ਹੈ ਜੀ। ਅੱਛਾ, ਤੁਸੀਂ ਵੀ ਰੱਖੇ ਹੋਏ ਨੇ।
ਮੇਰੇ ਜਿੰਨੇ ਵੀ ਦੋਸਤ ਉਹ ਵੀ ਆਏ ਨੇ ਸਾਰੇ।
ਹਾਂਜੀ, ਇੱਕ ਮੈਂ ਤੁਹਾਡੀ ਗੱਲ ਕੱਟਦਾ, ਮੈਂ ਜਦੋਂ ਪਿਛਲੇ ਸਾਲ ਸ਼ੋਅ ਤੇ ਤੁਹਾਡੇ ਆਇਆ ਸੀਗਾ, ਤੁਹਾਡੀ ਪੂਰੀ ਸਮੁੱਚੀ ਟੀਮ ਨੇ ਗਰਾਊਂਡ 'ਚ ਖੜ ਕੇ ਜੱਜਾਂ ਸਾਹਿਬਾਨ ਜਿੰਨੇ ਵੀ ਉਹਨਾਂ ਨੂੰ ਨਾਲ ਲੈ ਕੇ ਵੀ ਤੁਸੀਂ ਸ਼ਪਥ ਲਈ ਸੀ ਵੀ ਏਦਾਂ ਸਾਡੇ ਸ਼ੋਅ ਦੇ ਵਿੱਚ ਕੋਈ ਕਿਸੇ ਦੇ ਨਾਲ ਧੱਕਾ ਨਹੀਂ ਹੋਊਗਾ ਜਾਂ ਕੋਈ ਗਲਤ ਫੈਸਲਾ ਨਹੀਂ ਹੋਊਗਾ।
ਹਾਂਜੀ ਜੀ। ਜੀ
ਇਸ ਵਾਰੀ ਕੀ ਕੀਤਾ ਆਪਾਂ ਨੇ?
ਅੱਜ ਵੀ ਇਸੇ ਹੀ ਤਰ੍ਹਾਂ ਹੋਇਆ ਜੀ। ਸਾਡੀ ਸਾਰੀ ਟੀਮ ਨੇ ਪਹਿਲਾਂ ਸਹੁੰ ਖਾਧੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਪਾਰਸ਼ੈਲਿਟੀ ਨਹੀਂ ਹੋਏਗੀ।
ਹਾਂਜੀ। ਹਾਂਜੀ। ਓਕੇ।
ਜਾਂ ਕੋਈ ਕਿਸੇ ਨੂੰ ਲੱਗਦਾ ਹੈ ਤਾਂ ਸਾਨੂੰ ਉਸੇ ਟਾਈਮ ਦੱਸੋ।
ਹੂੰ
ਸਾਡੇ ਜੱਜ ਸਾਹਿਬਾਨ ਔਰ ਅਸੀਂ ਅਸੀਂ ਸਾਰਿਆਂ ਨੇ ਪਹਿਲਾਂ ਹੀ ਕਸਮ ਖਾਧੀ ਹੈ, ਉਸ ਤੋਂ ਬਾਅਦ ਡੌਗ ਸ਼ੋਅ ਸ਼ੁਰੂ ਕੀਤਾ ਹੈ।
ਜੀ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਡੌਗ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਜੋ ਕੋਈ ਵੀ ਕਲੱਬ ਹੈ ਜਿਹੜਾ ਕੰਮ ਨਹੀਂ ਕਰਦਾ, ਉਹ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਉਹ ਅੱਜ ਕਰਕੇ ਦਿਖਾਵਾਂਗੇ, ਮਿਸਾਲ ਕਾਇਮ ਕਰਾਂਗੇ, ਜੋ ਕਿ ਜਿੰਨੇ ਵੀ ਡੌਗ ਸ਼ੋਅ ਕਰਨ ਵਾਲੇ ਵੀਰ ਆਏ ਨੇ, ਸਾਰੇ ਆਪਣੀ ਆਪਣੀ ਉਮੀਦ ਲੈ ਕੇ ਆਏ ਨੇ। ਮੈਂ ਸੁਨੀਲ ਜੱਸਲ ਔਰ ਮੇਰਾ ਸਾਰਾ ਕਲੱਬ, ਅਸੀਂ ਇਹ ਕਸਮ ਖਾਂਦੇ ਆ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪਾਰਸ਼ੈਲਿਟੀ ਨਹੀਂ ਹੋਏਗੀ ਔਰ ਜੱਜਸ ਦਾ ਡਿਸੀਜਨ ਮੰਨਿਆ ਜਾਏਗਾ। ਅਗਰ ਜੱਜ ਦਾ ਡਿਸੀਜਨ ਕਿਸੇ ਨੇ ਨਹੀਂ ਮੰਨਣਾ ਤੇ ਉਹ ਡੌਗ ਸ਼ੋਅ ਨਾ ਕਰੇ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜੋ ਸਾਡੀ ਗੇਮ ਹੈ, ਇਹ ਬਹੁਤ ਸਾਫ਼ ਸੁਥਰੀ ਹੈ। ਸਾਡੇ ਕਲੱਬ ਦੇ ਵਿੱਚ ਕੋਈ ਵੀ ਕਦੇ ਪਾਰਸ਼ੈਲਿਟੀ ਨਹੀਂ ਹੁੰਦੀ। ਇਸ ਗੱਲ ਦੀ ਅਸੀਂ ਸਾਰਾ ਕਲੱਬ ਕਸਮ ਖਾਂਦੇ ਹਾਂ। Thank you ਜੀ।
ਬਹੁਤ ਵਧੀਆ, ਇਹ ਤੁਹਾਡਾ ਫੈਸਲਾ ਬਹੁਤ ਵਧੀਆ ਜੀ। ਹਰ ਸਾਲ ਮੰਨ ਲਓ ਤੁਸੀਂ ਇਦਾਂ ਕਰਦੇ ਰਿਹਾ ਕਰੋ ਤੇ ਅਸੀਂ ਆਉਂਦੇ ਰਿਹਾ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇਹ ਜੀ ਸਾਰਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਤਾਂ ਕਿ ਦੂਜੇ ਬੰਦੇ ਦੇ ਦਿਮਾਗ 'ਚ ਨਾ ਰਵੇ ਕਿ ਪਾਰਸ਼ੈਲਿਟੀ ਕਦੇ ਹੋਈ ਹੈ।
ਬਿਲਕੁਲ। ਹੂੰ ਠੀਕ ਹੈ। ਥੋੜਾ ਯੰਗ ਜਨਰੇਸ਼ਨ ਨੂੰ ਕੀ ਮੈਸੇਜ ਦੇ ਰਹੇ ਹੋ?
ਯੰਗ ਜਨਰੇਸ਼ਨ ਨੂੰ ਇਹੀ ਮੈਸੇਜ ਦੇ ਰਹੇ ਆ ਕਿ ਨਸ਼ਿਆਂ ਤੋਂ ਗੁਰੇਜ਼ ਕਰੋ ਔਰ ਆਪਣਾ ਕੋਈ ਕਿਸੇ ਵੀ ਕਿੱਤੇ ਦੇ ਵਿੱਚ ਲੱਗੋ, ਚਾਹੇ ਡੌਗ ਡੌਗ ਦੇ ਹੋਏ, ਚਾਹੇ ਘੋੜਿਆਂ ਦੇ, ਕਿਸੇ ਕਿੱਤੇ 'ਚ ਵੀ ਗੇਮ 'ਚ ਲੱਗਾ ਬੰਦਾ, ਉਹ ਨਸ਼ਿਆਂ ਤੋਂ ਦੂਰ ਰਹਿੰਦਾ ਹੈ।
ਹੂੰ ਹੂੰ ਹਾਂਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਆਪਾਂ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹਾਂ?
ਦੇਖੋ ਜੀ, ਮੈਂ ਦੋਰਾਹਾ ਸ਼ਹਿਰ ਤੋਂ ਹਾਂ, ਮੈਂ ਐਸ ਜੇ ਕਨਾਈਨ ਵੈਲਫੇਅਰ ਦਾ ਚੇਅਰਮੈਨ ਆ ਦੋਰਾਹੇ ਦਾ।
ਠੀਕ ਹੈ ਜੀ।
ਤੇ ਆਹ ਜਿਹੜਾ ਆਪਣਾ ਡੌਗ ਸ਼ੋਅ ਹੋ ਰਿਹਾ, ਇਹ ਇੱਕ ਅਸੀਂ ਇਹਨੂੰ ਸ਼ੋਅ ਨਹੀਂ ਮੰਨ ਕੇ ਚੱਲਦੇ ਵੀ ਇਹ ਸਾਡੇ ਲਈ ਇੱਕ ਪਰਿਵਾਰਕ ਮੈਂਬਰ ਇਕੱਠੇ ਹੋਣ ਵਾਸਤੇ ਇਸ ਸਾਲ ਨੂੰ ਅਸੀਂ ਉਡੀਕਦੇ ਰਹਿੰਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਜੀ।
ਸਾਡੇ ਜਿੰਨੇ ਵੀ ਮੈਂਬਰ ਨੇ ਉਹ ਸਾਰੇ ਇਸ ਸ਼ੋਅ ਦੇ ਉੱਤੇ ਇਕੱਠੇ ਹੋ ਜਾਂਦੇ ਨੇ, ਆਪਣੀ ਫੈਮਿਲੀ ਦੀ ਤਰ੍ਹਾਂ ਆਪਾਂ ਰਹਿੰਦੇ ਹਾਂ ਤੇ ਸਾਡੇ ਬੱਚੇ ਵੀ ਘੁੰਮਦੇ ਨੇ।
ਹੂੰ ਠੀਕ ਹੈ।
ਤੇ ਇੱਕ ਸਭ ਤੋਂ ਵੱਡੀ ਗੱਲ ਹੈ, ਪ੍ਰਧਾਨ ਜੀ ਨੇ ਜਿਹੜਾ ਸਾਨੂੰ ਪਹਿਲਾਂ ਸਹੁੰ ਚੁਕਾਉਂਦੇ ਨੇ, ਦੇਖੋ ਜੀ ਉਹਨਾਂ ਨੇ ਸਨੋਜਰ ਡੌਗ ਲੈ ਕੇ ਆਏ ਨੇ, ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕਿਤੇ ਹੀ ਗਿਣੇ ਮਿਣੇ ਬੰਦਿਆਂ ਦੇ ਕੋਲੇ ਹੋਣਗੇ।
ਹੂੰ ਹੂੰ ਠੀਕ ਹੈ ਜੀ।
ਉਹਨਾਂ ਦੇ ਵੀ ਰਿੰਗ ਦੇ ਵਿੱਚ ਡੌਗ ਲੱਗੇ ਨੇ ਔਰ ਜੱਜ ਸਾਹਿਬਾਨ ਨੇ ਜੋ ਉਹਨਾਂ ਨੂੰ ਡਿਸੀਜਨ ਦਿੱਤਾ ਉਹੀ ਡਿਸੀਜਨ ਮੰਨਿਆ ਗਿਆ, ਬਟ ਕੋਈ ਉਹਨਾਂ ਤੇ ਪ੍ਰੈਸ਼ਰ ਨਹੀਂ ਰਿਹਾ ਕਿ ਜੀ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਉਹਨਾਂ ਦੇ ਡੌਗ ਨੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ।
ਹੂੰ ਹੂੰ ਠੀਕ ਹੈ। ਪ੍ਰਧਾਨ ਜੀ ਦੇ ਉਹਨਾਂ ਦੇ ਡੌਗ ਨੇ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਆ, ਚੰਗਾ ਫੈਸਲਾ ਜੀ ਇਹ। ਹਾਂਜੀ ਸਰ।
ਇਹ ਬਹੁਤ ਵਧੀਆ।
ਹਾਂਜੀ, ਮੈਂ ਸੰਦੀਪ ਕੁਮਾਰ ਜੀ, Jalandhar president S J K nine welfare club.
ਹਾਂਜੀ, Okay ਜੀ।
ਜਿਹੜੇ ਡੌਗ ਸ਼ੋਜ਼ ਹੈਗੇ ਆ, ਕਈ ਜਗ੍ਹਾ ਡੌਗ ਸ਼ੋਜ਼ ਦੇਖੀਦਾ ਕਿ ਕਾਫੀ ਲੜਾਈਆਂ ਹੁੰਦੀਆਂ ਹੈ, ਪਰ ਸਾਡੇ ਜਿਹੜਾ ਡੌਗ ਸ਼ੋਜ਼ ਜਿਹੜੇ ਹੈਗੇ ਆ, ਨਾ ਉਹ 'ਚ ਪਾਰਸ਼ੈਲਿਟੀ ਕਦੀ ਦੇਖੀ ਗਈ ਹੈ।
ਹਾਂਜੀ। ਹੂੰ ਹਾਂਜੀ, ਬਿਲਕੁਲ।
ਇੱਕ ਦੇ ਬਿਲਕੁਲ ਨਿਰਪੱਖ ਜਿਹੜਾ ਹੈਗਾ ਉਹ ਫੈਸਲਾ ਜੱਜ ਲੈਂਦੇ ਨੇ।
ਹਾਂਜੀ
ਸਾਡੇ ਪ੍ਰਧਾਨ ਜੀ ਹੈਗੇ ਆ, ਇਹ ਕਦੀ ਵੀ ਸਾਰਿਆਂ ਨੂੰ ਇਕੱਠੇ ਕਰਨ ਦਾ ਇਹ ਹਮੇਸ਼ਾ ਮੌਕਾ ਲੱਭਦੇ ਆ।
ਹਾਂਜੀ
ਜਿੱਦਾਂ ਸਾਲ ਬਾਅਦ ਸਾਰੇ ਉਡੀਕਦੇ ਆ ਕਿ ਹੈ ਵੀ S J canine welfare club ਵਾਲੇ ਜਿਹੜੇ ਹੈਗੇ ਉਹ ਡੌਗ ਸ਼ੋਅ ਲਗਾਉਣ। ਹੁਣ ਜਿੱਦਾਂ ਦੂਰੋਂ ਦੂਰੋਂ ਸ਼ਹਿਰਾਂ ਤੋਂ ਬੰਦੇ ਆਏ ਹੋਏ ਆ, ਉਹ ਸਪੈਸ਼ਲ ਫੋਨ, ਕਈ ਜਗ੍ਹਾ ਧਰਨੇ ਵੀ ਲੱਗੇ ਹੋਏ, ਫਿਰ ਵੀ ਉਹ ਧਰਨਿਆਂ ਨੂੰ ਛੱਡ ਕੇ ਵਿੱਚੋਂ ਰਸਤੇ ਬਣਾ ਕੇ ਉਹ ਸਾਡੇ ਡੌਗ ਸ਼ੋਅ 'ਚ ਆਏ।
ਹਾਂਜੀ, ਇੰਨਾ ਇੰਨਾ ਕਰੇਜ ਆ।
ਬਿਲਕੁਲ ਕਰੇਜ ਹੈ ਜੀ। ਹੁਣ ਅੰਬਾਲੇ ਵਾਲੀ ਸਾਈਡ ਕਈ ਧਰਨੇ ਲੱਗੇ, ਪਰ ਫਿਰ ਵੀ ਜਿਹੜੇ ਅੰਬਾਲੇ ਤੋਂ ਅੱਗੇ ਵਾਲੇ ਬੰਦੇ ਆ ਉਹ ਫਿਰ ਸਾਡੇ ਡੌਗ ਸ਼ੋਅ 'ਚ ਬਿਲਕੁਲ ਪਹੁੰਚੇ ਆ ਜੀ।
ਬਿਲਕੁਲ। ਪਹੁੰਚੇ ਨੇ ਇੱਥੇ। ਬਹੁਤ ਵਧੀਆ ਗੱਲ ਆ ਜੀ, Thank you ਜੀ।
ਹਾਂਜੀ।
ਇੱਕ ਮਿੰਟ ਜੀ, ਆ ਗਿਆ ਤੁਹਾਡੇ ਕੋਲੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਜੀ ਇਹ ਤਾਂ ਇੱਕ ਬਹਾਨਾ ਬਣ ਜਾਂਦਾ ਕਿ ਸਾਡੇ ਜਿੰਨੇ ਵੀ ਮੈਂਬਰ ਆ, ਇੱਕ ਫੈਮਿਲੀ ਵਾਂਗੂ ਇਕੱਠੇ ਹੋ ਜਾਂਦੇ ਆ।
ਹਾਂਜੀ ਹਾਂਜੀ
ਵੈਸੇ ਤਾਂ ਕੋਈ ਵਿਆਹ ਸ਼ਾਦੀ ਹੁੰਦਾ ਤਾਂ ਨਹੀਂ ਹੁੰਦੇ ਆ ਜੀ ਉਹ, ਵੈਸੇ ਤਾਂ ਇਕੱਠੇ ਹੁੰਦੇ ਨਹੀਂ ਹੈਗੇ।
ਹਾਂਜੀ ਪਰ ਇੱਥੇ ਤਾਂ ਵਿਆਹ ਹੀ ਬਣਿਆ ਰਹਿੰਦਾ। ਮੈਂ ਤਾਂ ਪਿਛਲੇ ਸਾਲ ਵੀ ਆਇਆ ਸੀਗਾ।
ਹਾਂ, ਇਹ ਉਹੀ ਗੱਲ, ਵਿਆਹ ਨਾਲੋਂ ਵੱਧ ਹੋ ਜਾਂਦਾ ਜੀ। ਚਲੋ ਸਾਰੇ ਖੁਸ਼ੀ ਦੇ ਨਾਲ ਇਕੱਠਾ ਇੰਜੋਇਮੈਂਟ ਕਰਦੇ ਆ, ਗੇਮ ਖੇਡਦੇ ਆ, ਸਭ ਕੁਝ ਵਧੀਆ ਕਰਦੇ ਆ।
ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ, thank you ਜੀ।
ਹੂੰ Thank you.
ਇਹ ਇੱਧਰ ਮੈਡਮ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ, ਆਪਾਂ ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਸਰਹੰਦ ਫਤਿਹਗੜ੍ਹ ਸਾਹਿਬ ਤੋਂ।
ਠੀਕ ਹੈ ਜੀ, ਆਪਣਾ ਮੰਨ ਲਓ ਕੀ ਰੋਲ ਹੈ ਇਸ ਐਸ ਜੀ ਕੈਨਾਈਨ ਵੈਲਫੇਅਰ ਕਲੱਬ ਦੇ ਵਿੱਚ, ਕੀ ਆ ਉਹਦਾ ਆਪਣੇ ਕੋਲੇ?
ਹਾਂਜੀ, ਪ੍ਰੈਜ਼ੀਡੈਂਟ ਆ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਦੀ।
ਮੰਨ ਲਓ ਸਰਹੰਦ ਤੋਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਡੌਗ ਸ਼ੋਅ ਬਾਰੇ?
ਮੈਂ ਹੀ ਕਹੂੰਗੀ, ਸ਼ੋਅ ਦੀ ਰੌਣਕ ਤੁਸੀਂ ਦੇਖ ਰਹੇ ਹੋ ਤੇ ਅਸੀਂ ਵੀ ਬਹੁਤ ਖੁਸ਼ ਹੋਏ ਹਾਂ ਜਿੰਨੀ ਕਿ ਅੱਜ ਭੀੜ ਹੋਈ ਹੈ ਸ਼ੋਅ ਦੇ ਵਿੱਚ, ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਕੁ ਰੌਣਕ ਲੱਗੀ ਹੋਈ ਹੈ।
ਹਾਂਜੀ ਜੀ,
ਕੋਈ ਪਾਰਸ਼ੈਲਿਟੀ ਨਹੀਂ ਹੋਊਗੀ, ਕੋਈ ਕੋਈ ਅਨਫੇਅਰ ਨਹੀਂ ਹੋਊਗਾ ਕਿਸੇ ਨਾਲ, ਸਭ ਫੇਅਰ ਹੈ ਉਰੇ।
ਠੀਕ ਹੈ ਜੀ, ਬਿਲਕੁਲ।
ਹਾਂਜੀ।
ਮਤਲਬ ਕਈ ਵਾਰੀ ਹੁੰਦਾ ਹੈ ਵੀ ਇਦਾਂ ਸਾਡਾ ਡੌਗ ਡਿਜ਼ਰਵ ਕਰਦਾ ਸੀ ਉਹ, ਤੇ ਉਹ ਸਾਨੂੰ ਸਾਡੇ ਨਾਲ ਫੈਸਲਾ ਹੋਇਆ ਨਹੀਂ, ਇਦਾਂ ਵੀ ਉਹ ਗਲਤ ਹੋ ਗਿਆ, ਇਦਾਂ ਕੋਈ ਗੱਲਬਾਤ?
ਹਾਂਜੀ। ਇਦਾਂ ਨਹੀਂ ਹੋ ਸਕਦਾ ਕਿਉਂਕਿ ਜੱਜਸ ਵੀ ਹੈਗੇ ਆ, ਪ੍ਰਧਾਨ ਸਾਹਿਬ ਹੈਗੇ ਆ, ਬਾਕੀ ਕਿਸੇ ਨਾਲ ਅਨਫੇਅਰ ਹੋ ਨਹੀਂ ਸਕਦਾ ਉਰੇ।
ਠੀਕ ਹੈ। ਤੁਸੀਂ ਕਿੰਨੇ ਚਿਰ ਤੋਂ ਡ- ਇਹਦੇ ਆਪਣੇ ਐਸਜੇ ਕੈਨਾਈਨ ਹੀਰੋ ਕਲੱਬ ਦੇ ਵਿੱਚ ਕੰਮ ਕਰ ਰਹੇ ਹੋ?
ਸਾਨੂੰ ਸਾਲ ਹੋ ਗਿਆ।
ਸਾਲ ਹੋ ਗਿਆ, ਠੀਕ ਹੈ।
ਹਾਂਜੀ।
ਕਿੱਦਾਂ ਲੱਗਦੇ ਨੇ ਗਤੀਵਿਧੀਆਂ? ਹੋਰ ਕੀ ਕੀ ਕੰਮ ਕਰਦਾ ਜਿਹੜਾ ਤੁਹਾਡਾ ਐਸਜੇ ਕੈਨਾਈਨ ਹੀਰੋ ਕਲੱਬ ਹੈ?
ਬਹੁਤ ਸੇ ਮਤਲਬ ਜਿਹਦੇ ਨਾਲ ਜਿੱਦਾਂ ਪੈਸੇ ਵਗੈਰਾ ਕਿਸੇ ਦੇ ਫਸ ਗਏ, ਕੋਈ ਅਨਫੇਅਰ ਕਿਸੇ ਨਾਲ ਹੋ ਰਿਹਾ, ਉਹ ਪ੍ਰਧਾਨ ਸਾਹਿਬ ਨਾਲ ਕੰਟੈਕਟ ਕਰਦਾ ਵੀ ਪ੍ਰਧਾਨ ਸਾਹਿਬ ਸਾਡੀ ਹੈਲਪ ਕਰਨਗੇ।
ਅੱਛਾ, ਮੰਨ ਲਓ ਹੈਲਪ ਕਰਦੇ ਹੋ ਤੁਸੀਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਸਾਰੀ ਟੀਮ ਵਰਕ ਹੁੰਦਾ।
ਜਿੱਦਾਂ ਸਟਰੀਟ ਡੌਗ ਵੀ ਹੁੰਦੇ ਆ ਨਾ, ਬਹੁਤ ਸਾਰੇ ਕਿਤੇ ਡੈਮੇਜ ਹੋਏ ਪਏ ਐਕਸੀਡੈਂਟ ਵਗੈਰਾ ਦੇ ਨਾਲ, ਉਦਾਂ ਦੀ ਕੋਈ ਉਹਨਾਂ ਬਾਰੇ ਕੀ
ਹਾਂਜੀ।
ਬਿਲਕੁਲ ਜੀ, ਉਹ ਵੀ ਠੀਕ ਹੈ।
ਆਪਣਾ ਕੀ ਯੋਗਦਾਨ ਹੈ?
ਉਹਨਾਂ ਦਾ ਵੀ ਸਾਰੇ ਗਰੁੱਪ ਵੱਲੋਂ ਹੁੰਦਾ ਹੀ ਹੈ।
ਦੇਖ ਰੇਖ ਕਰਦੇ ਹੋ, ਮਿਲ ਕੇ ਕਰਦੇ ਹੋ?
ਹਾਂਜੀ, ਦੇਖ ਰੇਖ ਕਰਦੇ, ਹਾਂਜੀ, ਸਾਰਾ ਟੀਮ ਵਰਕ ਹੈ।
ਮੈਂ ਕਈ ਵਾਰੀ ਪਤਾ ਲੱਗ ਜਾਂਦਾ ਆਪਾਂ ਵੀ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਹਨਾ ਦੇਖਦੇ ਆਪਾਂ ਵੀ ਉਹ ਉਹ ਕੋਈ ਦੁੱਧ ਪਿਆਉਂਦਾ, ਕੁਛ ਕਰਦਾ, ਕਿਸੇ ਨੇ ਰੱਖ ਰੱਖਿਆ ਇਦਾਂ ਦੇ, ਕਿਉਂਕਿ ਘਰ ਦੇ ਡੌਗ ਨੂੰ ਤਾਂ ਸਾਰੇ ਪਾਲਦੇ ਆ।
ਹਾਂਜੀ। ਹਾਂਜੀ। ਅਸੀਂ ਖੁਦ ਬਰੀਡ ਬਰੀਡ ਦੇ ਡੌਗ ਦੇ ਨਾਲ ਨਾਲ ਅਸੀਂ ਸਟਰੀਟ ਡੌਗਸ ਵੀ ਰੱਖੇ ਹੋਏ ਆ ਘਰੇ, ਉਹਨਾਂ ਦੀ ਵੀ ਕੇਅਰ ਕਰਦੇ ਆ।
ਓਕੇ,
ਜੇ ਕੋਈ ਜ਼ਖਮੀ ਹੋ ਜਾਂਦਾ, ਉਹਨਾਂ ਦੀ ਵੀ ਬਹੁਤ ਪ੍ਰੋਪਰ ਤਰੀਕੇ ਨਾਲ ਟਰੀਟਮੈਂਟ ਕੀਤਾ ਜਾਂਦਾ।
ਠੀਕ ਹੈ ਜੀ,
ਹਾਂਜੀ, ਸਾਡੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਬਰੀਡ ਡੌਗਸ ਨਾਲ ਹੀ ਇੱਦਾਂ ਦਾ ਵਰਤਾਵ ਕਰਿਆ ਜਾਂਦਾ, ਜਾਨਵਰਾਂ ਨਾਲ ਜਿਹੜੇ ਸਟਰੀਟ ਡੌਗਸ ਆ ਉਹ ਵੀ ਜਾਨਵਰ ਆ ਇੱਕ ਤਰ੍ਹਾਂ ਦੇ, ਉਹਨਾਂ ਨਾਲ ਵੀ ਬਹੁਤ ਵਧੀਆ ਵਰਤਾਵ ਕਰਿਆ ਜਾਂਦਾ।
ਠੀਕ ਹੈ ਜੀ। ਸ਼ੋਅ ਦੀ ਕੀ ਰਿਪੋਰਟ ਦੇ ਰਹੇ ਹੋ ਅੱਜ ਦੀ?
ਅੱਜ ਦਾ ਸ਼ੋਅ ਦੇਖ ਰਹੇ ਹੋ ਤੁਸੀਂ, ਰੌਣਕਾਂ ਲੱਗੀਆਂ ਹੋਈਆਂ, ਬਹੁਤ ਵਧੀਆ ਹੋਇਆ ਪਿਆ।
ਹਾਂ, ਵਧੀਆ ਰੌਣਕ ਲੱਗੀ ਹੈ। ਠੀਕ ਹੈ ਜੀ, ਧੰਨਵਾਦ, thank you ਜੀ।
ਹਾਂਜੀ, Thank you.
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ ਦੁਬਾਰਾ?
ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਦੇਖੋ ਆਪਾਂ ਹੋਰ ਵੀ ਡੌਗ ਸ਼ੋਆਂ ਤੇ ਜਾਂਦੇ ਹਾਂ, ਉੱਥੇ ਇੱਕ ਸਾਡੇ ਪ੍ਰਧਾਨ ਜੀ ਨੇ ਅੱਜ ਸਪੈਸ਼ਲ ਆਪਣੇ ਗਰੁੱਪ ਮੈਂਬਰਾਂ ਨੂੰ ਕਿਹਾ ਕਿ ਬਈ ਸਾਰਿਆਂ ਦਾ ਖਾਣਾ ਪਾਣੀ ਆ ਜੋ ਵੀ ਹੈ ਉਹ ਆਪਣੇ ਸ਼ੋਅ ਦੇ ਵਿੱਚ ਹੋਏਗਾ।
ਹਾਂਜੀ, ਹੂੰ,
ਤੁਸੀਂ ਵੀ ਦੇਖਿਆ ਹੋਣਾ, ਕੋਈ ਪਰਚੀ ਨਹੀਂ ਚੱਲੀ, ਕੋਈ ਕਿਸੇ ਤੇ ਪ੍ਰੈਸ਼ਰ ਨਹੀਂ ਪਿਆ, ਖੁੱਲ੍ਹਾ ਲੰਗਰ ਚੱਲਿਆ, ਹੈ ਨਾ ਜੀ।
ਬਿਲਕੁਲ। ਬਿਲਕੁਲ, ਲੰਗਰ ਚੱਲਿਆ। ਹਾਂਜੀ,
ਕਿ ਕੁਛ ਬੰਦੇ ਦੂਰੋਂ ਵੀ ਆਏ ਨੇ, ਉਹ ਕਈ ਵਾਰ ਨਹੀਂ ਭੁੱਖੇ ਤੇ ਆਏ ਵੀ ਹੁੰਦੇ ਨੇ।
ਬਿਲਕੁਲ,
ਆਪਣੇ ਡੌਗ ਸ਼ੋਅ ਦੇ ਵਿੱਚ ਇੱਕ ਪਰਿਵਾਰਕ ਤੌਰ ਦੇ ਮੈਂਬਰਾਂ ਦੇ ਤੌਰ ਤੇ ਅੱਜ ਖੁੱਲ੍ਹਾ ਸੱਦਾ ਸੀਗਾ ਜੀ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਵਧੀਆ ਲੱਗਿਆ। ਦੇਖੋ ਆਪਾਂ ਸ਼ੋਅ ਤੇ ਜਾਂਦੇ ਹਾਂ, ਉੱਥੇ ਪਰਚੀਆਂ ਤੇ ਜਾਂ ਪੈਸੇ ਲੈ ਕੇ ਪਰਚੀਆਂ ਮਿਲਦੀਆਂ ਨੇ, ਫਿਰ ਖਾਣ ਪੀਣ ਨੂੰ ਮਿਲਦਾ, ਇੱਥੇ ਲੰਗਰ ਖੁੱਲ੍ਹਾ ਚੱਲਿਆ, ਬਹੁਤ ਵਧੀਆ ਲੱਗਿਆ ਜੀ ਤੁਹਾਡਾ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਐਸਜੇ ਕੈਨਾਈਨ ਕਲੱਬ ਦਾ। ਅਗਲੀ ਵਾਰੀ ਫਿਰ ਤੁਹਾਨੂੰ ਸ਼ੋਅ ਤੇ ਫਿਰ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਮਿਹਰਬਾਨੀ ਜੀ, ਬਹੁਤ ਬਹੁਤ thank you.
ਓਕੇ ਸਰ, ਠੀਕ ਹੈ ਜੀ, ਹਾਂਜੀ, ਧੰਨਵਾਦ।